ਦਸਵੇਂ ਸਤਿਗੁਰ ਕਲਗੀਧਰ ਨੇ ਦਿੱਤੇ ਆਣ ਦੀਦਾਰਿਆ, ਘੁੱਟ ਕੇ ਤੇ ਗਲਵੱਕੜੀ ਲੈ ਲਏ ਆਪਣੇ ਸਿੱਖ ਪਿਆਰਿਆ। ਘੁੱਟ ਕੇ ਤੇ ਗਲਵੱਕੜੀ ਲੈ ਲਏ ਆਪਣੇ ਸਿੱਖ ਪਿਆਰਿਆ।
ਕੀਤਾ ਬਚਨ ਗੁਰਾਂ ਨੇ ਮੁਖੋਂ, ਸਾਡੇ ਹੈ ਮਨ ਭਾਉਂਦਾ ਤੂੰ। ਹੱਥ ਤੇਰਾ ਤੇ ਖੀਸਾ ਮੇਰਾ, ਲੰਗਰ ਰਹੀਂ ਚਲਾਉਂਦਾ ਤੂੰ। ਹੱਥ ਤੇਰਾ ਤੇ ਖੀਸਾ ਮੇਰਾ, ਲੰਗਰ ਰਹੀਂ ਚਲਾਉਂਦਾ ਤੂੰ।
ਫਿਕਰ ਕਰੀਂ ਨਾ ਕਿਸੇ ਗੱਲ ਤੋਂ, ਅੰਗ ਸੰਗ ਤੇਰੇ ਰਹਿਣਾ ਏ। ਰੱਖੀਂ ਬੇਟਾ ਯਾਦ ਹਮੇਸ਼ਾ ਜੋ ਕੁਝ ਤੈਨੂੰ ਕਹਿਣਾ ਏ। ਰੱਖੀਂ ਬੇਟਾ ਯਾਦ ਹਮੇਸ਼ਾ ਜੋ ਕੁਝ ਤੈਨੂੰ ਕਹਿਣਾ ਏ।
ਹੋ ਕਾਰਜ ਕਰਨੇ ਆਪੇ ਕਰਤੇ, ਕਾਰਜ ਕਰਨੇ ਆਪੇ ਕਰਤੇ, ਦਿਲ ਹੈ ਕਾਹਤੋਂ ਢਾਉਂਦਾ ਤੂੰ। ਹੱਥ ਤੇਰਾ ਤੇ ਖੀਸਾ ਮੇਰਾ, ਲੰਗਰ ਰਹੀਂ ਚਲਾਉਂਦਾ ਤੂੰ। ਹੱਥ ਤੇਰਾ ਤੇ ਖੀਸਾ ਮੇਰਾ, ਲੰਗਰ ਰਹੀਂ ਚਲਾਉਂਦਾ ਤੂੰ।
ਗੁਰੂ ਨਾਨਕ ਦੀ ਲੰਗਰ ਪ੍ਰਥਾ ਬੇਟਾ ਆਪ ਚਲਾਈ ਏ। ਰੱਖ ਭਰੋਸਾ ਉਸ ਦੇ ਉੱਤੇ, ਹੋਣਾ ਆਪ ਸਹਾਈ ਏ। ਰੱਖ ਭਰੋਸਾ ਉਸ ਦੇ ਉੱਪਰ, ਹੋਣਾ ਆਪ ਸਹਾਈ ਏ।
ਸੇਵਾ ਦੇ ਨਾਲ ਸਿਮਰਨ ਕਰਦਾ, ਰਾਮ ਰਾਮ ਰਹੀਂ ਗਾਉਂਦਾ ਤੂੰ। ਹੱਥ ਤੇਰਾ ਤੇ ਖੀਸਾ ਮੇਰਾ, ਲੰਗਰ ਰਹੀਂ ਚਲਾਉਂਦਾ ਤੂੰ। ਹੱਥ ਤੇਰਾ ਤੇ ਖੀਸਾ ਮੇਰਾ, ਲੰਗਰ ਰਹੀਂ ਚਲਾਉਂਦਾ ਤੂੰ।
ਤੋਟ ਨ ਆਵੈ ਵੱਧ ਤੋਂ ਜਾਈ, ਇਹੋ ਮਨ ਵਸਾਉਣਾ ਏ। ਗੁਰੂ ਨਾਨਕ ਦੀ ਸਿਰ ਤੇਰੇ ਤੇ ਮਿਹਰ ਦਾ ਹੱਥ ਟਿਕਾਉਣਾ ਏ। ਗੁਰੂ ਨਾਨਕ ਦੀ ਸਿਰ ਤੇਰੇ ਤੇ ਮਿਹਰ ਦਾ ਹੱਥ ਟਿਕਾਉਣਾ ਏ।
ਡਿਊਟੀ ਤੇਰੀ ਲਾਈ ਕਰਤੇ, ਐਵੇਂ ਕਿਉਂ ਘਬਰਾਉਂਦਾ ਤੂੰ। ਡਿਊਟੀ ਤੇਰੀ ਲਾਈ ਕਰਤੇ, ਐਵੇਂ ਕਿਉਂ ਘਬਰਾਉਂਦਾ ਤੂੰ। ਹੱਥ ਤੇਰਾ ਤੇ ਖੀਸਾ ਮੇਰਾ, ਲੰਗਰ ਰਹੀਂ ਚਲਾਉਂਦਾ ਤੂੰ। ਹੱਥ ਤੇਰਾ ਤੇ ਖੀਸਾ ਮੇਰਾ, ਲੰਗਰ ਰਹੀਂ ਚਲਾਉਂਦਾ ਤੂੰ।
ਸੇਵਾ ਕੀਤੀ ਸਫਲੀ ਹੁੰਦੀ, ਸਤਿਗੁਰ ਕਾ ਮਨ ਮੰਨੇ ਜੇ। ਸਤਿਗੁਰ ਕਾ ਮਨ ਤਾਂ ਹੀ ਮੰਨੇ, ਪਾਪ ਲੋਭ ਨਾ ਡੰਨੇ ਜੇ। ਸਤਿਗੁਰ ਦਾ ਮਨ ਤਾਂ ਹੀ ਮੰਨੇ, ਪਾਪ ਨਾ ਡੰਨੇ ਦੇ।
ਮਨ ਨੀਵਾਂ ਮਤ ਉੱਚੀ ਰੱਖ ਕੇ ਸੇਵਾ ਰਹੀ ਨਿਭਾਉਂਦਾ ਤੂੰ। ਹੱਥ ਤੇਰਾ ਤੇ ਖੀਸਾ ਮੇਰਾ, ਲੰਗਰ ਰਹੀ ਚਲਾਉਂਦਾ ਤੂੰ। ਹੱਥ ਤੇਰਾ ਤੇ ਖੀਸਾ ਮੇਰਾ, ਲੰਗਰ ਰਹੀ ਚਲਾਉਂਦਾ ਤੂੰ।
ਊਚ ਨੀਚ ਦਾ ਭੇਦ ਨ ਕਰਨਾ, ਸਭ ਵਿੱਚ ਇੱਕੋ ਜਾਣੋ ਜੀ। ਸੱਚ ਦੇ ਰਸਤੇ ਉੱਤੇ ਚੱਲਦੇ ਉੱਚੇ ਰਤਬੇ ਮਾਣੋ ਜੀ। ਸੱਚ ਦੇ ਰਸਤੇ ਉੱਤੇ ਚੱਲ ਕੇ ਉੱਚੇ ਰੁਤਬੇ ਮਾਣੋ ਜੀ।
ਬਣ ਕੇ ਸਾਡਾ ਪੁੱਤ ਪਿਆਰਾ, ਮਾਣ ਜਗਤ ਵਿੱਚ ਪਾਉਂਦਾ ਤੂੰ। ਹੱਥ ਤੇਰਾ ਤੇ ਖੀਸਾ ਮੇਰਾ, ਲੰਗਰ ਰਹੀ ਚਲਾਉਂਦਾ ਤੂੰ। ਹੱਥ ਤੇਰਾ ਤੇ ਖੀਸਾ ਮੇਰਾ, ਲੰਗਰ ਰਹੀ ਚਲਾਉਂਦਾ ਤੂੰ।
ਮੈਂ ਮੇਰੀ ਨੂੰ ਮਾਰ ਕੇ ਜਿੰਨਾ ਕਾਬੂ ਮਨ ਤੇ ਪਾ ਲਿਆ ਹੈ। ਮੈਂ ਮੇਰੀ ਨੂੰ ਮਾਰ ਕੇ ਜਿੰਨਾ ਕਾਬੂ ਮਨ ਤੇ ਪਾ ਲਿਆ ਹੈ। ਤੰਨੇ ਵਾਂਗਰ ਜਾਣੋ ਉਹਨਾਂ ਕਾਮਾ ਰੱਬ ਬਣਾ ਲਿਆ ਹੈ, ਕਾਮਾ ਰੱਬ ਬਣਾ ਲਿਆ ਹੈ।
ਤੋਹੀ ਮੋਹੀ ਅੰਤਰ ਕੈਸਾ, ਕਿਉਂ ਹੈ ਦਿਲੋਂ ਭੁਲਾਉਂਦਾ ਤੂੰ।
ਵਾਹ ਜੀ।
ਹੱਥ ਤੇਰਾ ਤੇ ਖੀਸਾ ਮੇਰਾ, ਲੰਗਰ ਰਹੀ ਚਲਾਉਂਦਾ ਤੂੰ। ਤੋਹੀ ਮੋਹੀ ਅੰਤਰ ਕੈਸਾ, ਕਿਉਂ ਹੈ ਦਿਲੋਂ ਭੁਲਾਉਂਦਾ ਤੂੰ। ਹੱਥ ਤੇਰਾ ਤੇ ਖੀਸਾ ਮੇਰਾ, ਲੰਗਰ ਰਹੀ ਚਲਾਉਂਦਾ ਤੂੰ। ਹੱਥ ਤੇਰਾ ਤੇ ਖੀਸਾ ਮੇਰਾ, ਲੰਗਰ ਰਹੀ ਚਲਾਉਂਦਾ ਤੂੰ।
ਜਦ ਤੱਕ ਰਹਿਣ ਚੰਦ ਸਿਤਾਰੇ, ਨਾਮ ਤੇਰਾ ਵੀ ਰਹਿਣਾ ਏ। ਜਦ ਤੱਕ ਰਹਿਣੇ ਚੰਦ ਸਿਤਾਰੇ, ਨਾਮ ਤੇਰਾ ਵੀ ਰਹਿਣਾ ਏ। ਮਹਿਮੇ ਨੇ ਜਸ ਲਿਖ ਕੇ ਤੇਰਾ ਵਿੱਚ ਸੰਗਤਾਂ ਦੇ ਕਹਿਣਾ ਏ। ਮਹਿਮੇ ਨੇ ਜਸ ਲਿਖ ਕੇ ਤੇਰਾ ਵਿੱਚ ਸੰਗਤਾਂ ਦੇ ਕਹਿਣਾ ਏ।
ਸ਼ੇਰ ਸ਼ਰਨ ਤੇ ਮਹਿਮੇ ਦੇ ਸਿਰ, ਸ਼ੇਰ ਸ਼ਰਨ ਤੇ ਮਹਿਮੇ ਦੇ ਸਿਰ, ਰਹਿਣਾ ਹੱਥ ਟਿਕਾਉਂਦਾ ਤੂੰ। ਹੱਥ ਤੇਰਾ ਤੇ ਖੀਸਾ ਮੇਰਾ, ਲੰਗਰ ਰਹੀ ਚਲਾਉਂਦਾ ਤੂੰ। ਹੱਥ ਤੇਰਾ ਤੇ ਖੀਸਾ ਮੇਰਾ।